ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਾਰੇ ਭਾਗਾਂ ਵਾਲੇ ਹੋ, ਗੁਰੂ ਦੀ ਬਾਣੀ ਨੂੰ ਸਰਵਣ ਕਰ ਰਹੇ ਹੋ। ਆਪਾਂ ਕਥਾ ਜਿਹੜੀ ਹੈ ਅੱਗੇ ਆਰੰਭ ਕਰਦੇ ਹਾਂ। ਜਪੁਜੀ ਸਾਹਿਬ ਦੀ ਪੰਜਵੀਂ ਪੌੜੀ ਪੂਰੀ ਨਹੀਂ ਸੀ ਹੋਈ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਵਤੀ ਮਾਈ। ਇੱਥੇ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ ਕਿ ਗੁਰੂ ਬਹੁਤ ਹੀ ਵੱਡਾ ਅਤੇ ਸਮਰੱਥ ਹੈ। ਗੁਰੂ ਦੀ ਸ਼ਕਤੀ ਜਿਹੜੀ ਹੈ ਉਹ ਪਰਮਾਤਮਾ ਦੇ ਨਾਲ ਜੁੜੀ ਹੋਈ ਹੈ, ਕਿਉਂਕਿ ਗੁਰੂ ਤੇ ਪਰਮੇਸ਼ਰ ਦੇ ਵਿੱਚ ਕੋਈ ਭੇਤ ਨਹੀਂ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਕਹੋ ਨਾਨਕ ਗੁਰ ਇਹ ਜਣਾਈ, ਗੁਰ ਪਰਮੇਸ਼ਰ ਭੇਦ ਨ ਭਾਈ। ਐ ਭਾਈ, ਪਰਮੇਸ਼ਵਰ ਤੇ ਗੁਰੂ ਦੇ ਵਿੱਚ ਕੋਈ ਭੇਤ ਨਹੀਂ। ਇੱਥੇ ਸਮਝ ਲਈਏ ਕਿ ਈਸ਼ਰ ਜਿਹੜਾ ਉਹ ਵੀ ਇੱਕ ਬਹੁਤ ਵੱਡੀ ਸ਼ਕਤੀ ਦੇ ਮਾਲਕ ਹਨ, ਜਿਨ੍ਹਾਂ ਨੂੰ ਮਹਾਦੇਵ ਵੀ ਕਿਹਾ ਜਾਂਦਾ ਹੈ, ਸ਼ਿਵ ਜੀ ਵੀ ਕਿਹਾ ਜਾਂਦਾ ਹੈ। ਈਸ਼ਰ ਭਾਵ ਜੋ ਪਾਰਵਤੀ ਦੇ ਪਤੀ ਹਨ, ਉਹਨਾਂ ਦੀ ਬੜੀ ਸ਼ਕਤੀ ਹੈ, ਦੇਵਾਂ ਦੇ ਦੇਵ ਉਹਨਾਂ ਨੂੰ ਆਖਿਆ ਜਾਂਦਾ। ਅੱਗੇ ਹੈ ਗੁਰੂ ਗੋਰਖ। ਗੋਰਖ ਇਹ ਵੀ ਜਤੀ ਹੋਏ ਨੇ ਤੇ ਨਾਥ ਨੇ। ਛੇ ਜਤੀ ਮਾਇਆ ਕੇ ਬੰਧਾ, ਗੁਰੂ ਸਾਹਿਬ ਜੀ ਗੁਰਬਾਣੀ 'ਚ ਲਿਖਦੇ ਨੇ। ਤੇ ਗੁਰੂ ਸਾਹਿਬ ਜੀ ਆਪ ਇਹਨਾਂ ਦੇ ਨਾਲ ਗੋਸ਼ਟ ਕਰਨ ਵਾਸਤੇ ਗਏ ਸਨ ਸੁਮੇਰ ਪਰਬਤ ਤੇ। ਇਹਨਾਂ ਨਾਲ ਵਿਚਾਰ ਵਟਾਂਦਰਾ ਹੋਇਆ, ਉਹ ਵੀ ਥੋੜ੍ਹੀ ਜਿਹੀ ਆਪ ਦੇ ਨਾਲ ਥੋੜ੍ਹੀ ਜਾਣਕਾਰੀ ਸਾਂਝੀ ਕਰ ਦਈਏ। ਇਹਨਾਂ ਨੇ ਕਿਹਾ ਕਿ ਤੁਸੀਂ ਇਹ ਕੀ ਨਵਾਂ ਹੀ ਕਾਰਜ ਚਲਾਇਆ ਜਿਹੜਾ ਤੁਸੀਂ ਗ੍ਰਸਤ ਵਿੱਚ ਰਹਿ ਕੇ ਹੀ ਤੁਸੀਂ ਆਪਣੇ ਆਪ ਨੂੰ ਸੰਤ ਅਖਵਾਈ ਜਾਂਦੇ ਹੋ, ਜਾਂ ਤੁਸੀਂ ਬੰਦਗੀ ਕਰੀ ਜਾਂਦੇ ਹੋ ਤੇ ਜਾਂ ਤੁਸੀਂ ਭਗਤੀ ਕਰਦੇ ਹੋ। ਇਹ ਕਿਤੇ ਅੱਗੇ ਸੁਣਿਆ ਨਹੀਂ ਅਸੀਂ, ਤੇ ਕਿਸ ਤਰ੍ਹਾਂ ਕੋਈ ਭਗਤ ਹੋ ਸਕਦਾ ਗ੍ਰਸਤ ਦੇ ਵਿੱਚ? ਗ੍ਰਸਤ ਧਰਮ ਜਿਹੜਾ ਉਹ ਸਾਡੇ ਬਰਾਬਰ ਦਾ ਨਹੀਂ। ਤਾਂ ਗੁਰੂ ਸਾਹਿਬ ਜੀ ਮੌਨ ਰਹੇ। ਥੋੜ੍ਹੇ ਚਿਰ ਬਾਅਦ ਉਹਨਾਂ ਦਾ ਇੱਕ ਸੇਵਕ ਜਿਹੜਾ ਸੀ ਉਹ ਇੱਕ ਕਮੰਡਲ ਲੈ ਕੇ ਤੇ ਇੱਕ ਬਾਲਟੀ ਲੈ ਕੇ ਛੋਟੀ ਜਿਹੀ ਤੇ ਇੱਕ ਝੋਲੀ ਲੈ ਕੇ ਉਹ ਤੁਰਿਆ ਉੱਧਰੋਂ, ਡੰਡਾ ਵੀ ਉਹਦੀ ਕੱਛ ਵਿੱਚ ਹੈ। ਤੇ ਗੁਰੂ ਸਾਹਿਬ ਕਹਿੰਦੇ ਵੀ ਇਹ ਕਿੱਧਰ ਜਾ ਰਹੇ ਨੇ? ਤੇ ਕਹਿੰਦੇ ਜੀ ਇਹ ਅਲਖ ਜਗਾਉਣ ਵਾਸਤੇ ਜਾ ਰਹੇ ਨੇ। ਸਤਿਗੁਰਾਂ ਨੇ ਪੁੱਛਿਆ ਵੀ ਅਲਖ ਕੀ ਹੁੰਦੀ ਹੈ?
ਕਹਿੰਦੇ ਵੀ ਇਹ ਜਾ ਕੇ ਜਿਹੜੇ ਪਿੰਡ ਨੇ, ਪਿੰਡ ਘਰਾਂ ਵਿੱਚ ਜਾਣਗੇ, ਉੱਥੇ ਜਾ ਕੇ ਕਹਿਣਗੇ ਅਲਖ ਨਿਰੰਜਨ, ਤੇ ਫਿਰ ਘਰ ਵਾਲਾ ਬਾਹਰ ਆਏਗਾ ਤੇ ਫਿਰ ਉਹਦੇ ਕੋਲ ਜੋ ਵੀ ਕੁਝ ਹੋਏਗਾ, ਰੋਟੀ ਹੋਏਗੀ, ਸਬਜ਼ੀ ਹੋਏਗੀ, ਦੁੱਧ ਹੋਏਗਾ, ਜੋ ਵੀ ਹੋਏਗਾ, ਲਿਆ ਕੇ ਉਹ ਇਹਨਾਂ ਨੂੰ ਦੇਗਾ ਤੇ ਇਹ ਇੱਥੇ ਵਾਪਸ ਆਏਗਾ ਤੇ ਫਿਰ ਆਪਾਂ ਸਾਰੇ ਰਲ ਕੇ ਭੋਜਨ ਛਕਾਂਗੇ। ਤਾਂ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ, ਬਚਨ ਕੀਤੇ ਕਿ ਜਿਸ ਗ੍ਰਸਤ ਨੂੰ ਤੁਸੀਂ ਮਾੜਾ ਆਖਦੇ ਪਏ ਹੋ, ਉਹਨਾਂ ਦੇ ਅੱਗੇ ਜਾ ਕੇ ਤੁਸੀਂ ਫਿਰ ਮੰਗੋਗੇ, ਹੈਂ ਜੀ, ਜਿੱਥੋਂ ਤੁਸੀਂ ਭੱਜ ਕੇ ਆਏ ਹੋ, ਗ੍ਰਸਤ ਵਿੱਚੋਂ ਆਏ ਹੋ ਤੁਸੀਂ ਸਾਧ ਬਣਨ ਵਾਸਤੇ, ਤੇ ਫਿਰ ਉਹਨਾਂ ਦੇ ਘਰ ਜਾ ਕੇ ਅਲਖ ਜਗਾਓਗੇ, ਮੰਗੋਗੇ, ਤੇ ਫਿਰ ਤਾਂ ਉਹ ਵੱਡੇ ਹੋ ਗਏ, ਤੁਸੀਂ ਕਿੱਥੋਂ ਵੱਡੇ ਹੋ? ਤੁਸੀਂ ਤਾਂ ਮੰਗਦੇ ਆ ਜਾ ਕੇ। ਜੇ ਗ੍ਰਸਤ ਧਰਮ ਨਾ ਹੋਵੇ ਤੇ ਨਾ ਤੁਸੀਂ ਹੋ ਤੇ ਨਾ ਅਸੀਂ ਹੋਈਏ, ਦੁਨੀਆ ਦੇ ਸਾਰੇ ਧਰਮ ਸਮਾਪਤ ਹੋ ਜਾਣ। ਬਹੁਤ ਵੱਡੀ ਸੱਚਾਈ ਹੈ, ਕਿਉਂਕਿ ਇਹਨਾਂ ਗ੍ਰਸਤੀਆਂ ਨੇ ਇਹਨਾਂ ਨੂੰ ਚਲਾਇਆ ਹੋਇਆ, ਇਹ ਦਿੰਦੇ ਹੈ ਤੇ ਤੁਸੀਂ ਇੱਥੇ ਬੈਠ ਕੇ ਛਕਦੇ ਹੋ। ਤੇ ਗੋਸ਼ਟ ਗੁਰੂ ਸਾਹਿਬ ਨੇ ਕੀਤੀ, ਜਿੱਥੇ ਭਰਥਰੀ ਗੁਰੂ ਸਾਹਿਬ ਦਾ ਸ਼ਰਧਾਲੂ ਬਣਿਆ। ਤੇ ਗੁਰੂ ਸਾਹਿਬ ਜੀ ਕਹਿੰਦੇ ਵੀ ਗੋਰਖ ਜਿਹੜਾ ਉਹ ਵੀ ਗੁਰੂ ਹੈ, ਮਹਾਨ ਹੈ, ਵੱਡਾ। ਬ੍ਰਹਮਾ ਗੁਰੂ, ਸ੍ਰਿਸ਼ਟੀ ਦਾ ਰਚਯਿਤਾ ਬ੍ਰਹਮਾ ਜੀ ਜਿਨ੍ਹਾਂ ਨੂੰ ਕਹਿੰਦੇ ਨੇ, ਜਿਸ ਦੇ ਬਾਰੇ ਬਾਣੀ ਦੇ ਵਿੱਚ ਵਿਚਾਰ ਆਉਂਦੀ ਹੈ, ਨਾਭ ਕਮਲ ਤੇ ਬ੍ਰਹਮਾ ਉਪਜੇ, ਵੇਦ ਪੜੇ ਲੈ ਕੰਠ ਸਵਾਰ, ਤਾਂ ਕੋ ਅੰਤ ਨਾ ਜਾਈ ਲਖਿਆ, ਆਵਤ ਜਾਤ ਰਹੇ ਗੁਬਾਰ। ਜਿਨ੍ਹਾਂ ਨੇ ਚਾਰ ਵੇਦਾਂ ਦੀ ਉਚਾਰਨ ਕੀਤੇ, ਰਚਨਾ ਕੀਤੀ। ਤੇ ਫਿਰ ਇਹ ਗੁਰੂ ਸਾਹਿਬ ਨੇ ਨਾਂ ਦਿੱਤਾ ਪਾਰਵਤੀ ਮਾਈ, ਕਿ ਮਾਤਾ ਜਿਹੜੀ ਸ਼ਕਤੀ ਜਿਸ ਨੂੰ ਕਹਿੰਦੇ ਨੇ, ਜਿਹਦੇ ਨੌ ਰੂਪ ਨੇ, ਜੇ ਨਰਾਤੇ ਜਦੋਂ ਹੁੰਦੇ ਨੇ ਤੇ ਹਿੰਦੂ ਵੀ ਉਹ ਮਨਾਉਂਦੇ ਨੇ। ਗੁਰੂ ਸਾਹਿਬ ਕਹਿੰਦੇ ਵੀ ਵੇਖੋ, ਸੰਸਾਰ ਦੇ ਵਿੱਚ ਇਹਨਾਂ ਦੀ ਬੜੀ ਤਾਕਤ ਪ੍ਰਚਲਿਤ ਹੈ, ਪਰ ਗੁਰੂ ਜਿਹੜਾ ਸਮਰੱਥ ਹੈ, ਕਿਉਂਕਿ ਗੁਰੂ ਪਰਮੇਸ਼ਰ ਦੇ ਨਾਲ ਤੁਹਾਡਾ ਮਿਲਾਪ ਕਰਾ ਸਕਦਾ ਹੈ। ਇਸ ਕਰਕੇ ਗੁਰੂ ਨੂੰ ਹੀ ਸਮਝੋ ਕਿ ਗੁਰੂ ਹੀ ਈਸ਼ਰ ਹੈ, ਗੁਰੂ ਹੀ ਗੋਰਖ ਹੈ ਤੇ ਗੁਰੂ ਹੀ ਬ੍ਰਹਮਾ ਤੇ ਪਾਰਵਤੀ ਮਾਤਾ ਵੀ ਗੁਰੂ ਹੀ ਹੈ। ਗੁਰੂ ਵਿੱਚ ਸਾਰੀਆਂ ਸ਼ਕਤੀਆਂ ਸਮਾਈਆਂ ਹੋਈਆਂ ਨੇ। ਗੁਰੂ ਸਾਰੀਆਂ ਸ਼ਕਤੀਆਂ ਦਾ ਮਾਲਕ ਹੈ ਤੇ ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਸਤਿਗੁਰ ਮੇਰਾ ਮਾਰ ਜਿਵਾਲੇ, ਸਤਿਗੁਰ ਮੇਰਾ ਸਰਬ ਪ੍ਰਤਿਪਾਲੇ। ਤਾਂ ਸਤਿਗੁਰੂ ਜੀ ਨੇ ਇੱਥੇ ਵਚਨ ਕੀਤਾ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਗੁਰਾਂ ਨੇ, ਸਤਿਕਾਰਯੋਗ ਸ਼ਬਦ ਹੈ ਕਿ ਗੁਰੂ ਨੇ ਮੈਨੂੰ ਇੱਕ ਗੱਲ ਦੱਸੀ ਹੈ, ਸਮਝਾ ਦਿੱਤੀ ਹੈ ਕਿ ਸਾਰੇ ਹੀ ਜੀਆਂ ਨੂੰ ਦੇਣ ਵਾਲਾ ਦਾਤਾ ਜਿਹੜਾ, ਸਭ ਨੂੰ ਪਾਲਣਹਾਰ, ਸਿਰਜਣਹਾਰ, ਉਹ ਮਾਲਕ ਮੈਨੂੰ ਵਿਸਰ ਨਾ ਜਾਵੇ, ਮੈਂ ਉਹਨੂੰ ਭੁੱਲ ਨਾ ਜਾਵਾਂ। ਅੱਗੇ ਛੇਵੀਂ ਪੌੜੀ ਸ਼ੁਰੂ ਹੁੰਦੀ ਹੈ। ਤੀਰਥ ਨਾਵਾਂ ਜੇ ਤਿਸ ਭਾਵਾਂ, ਬਿਨ ਭਾਣੇ ਕੇ ਨਾਏ ਕਰੀ।
ਤੀਰਥਾਂ ਉੱਤੇ ਜਾ ਕੇ ਇਸ਼ਨਾਨ ਕਰਨਾ। ਗੁਰੂ ਸਾਹਿਬ ਜੀ ਕਹਿੰਦੇ, ਜੇ ਰੱਬ ਨੂੰ, ਐ ਵਾਹਿਗੁਰੂ ਜੀ, ਜੇ ਤੈਨੂੰ ਚੰਗਾ ਲੱਗੇ ਤੇ ਜਾ ਕੇ ਮੈਂ ਨਹਾਵਾਂ, ਉੱਥੇ ਨਹਾਵਣਾ ਕਰਾਂ, ਤੇ ਜੇ ਤੈਨੂੰ ਚੰਗਾ ਨਾ ਲੱਗੇ ਤੇ ਫਿਰ ਮੈਨੂੰ ਉੱਥੇ ਜਾਣ ਦਾ ਕੋਈ ਫਾਇਦਾ ਨਹੀਂ। ਭਾਵ ਦੁਨੀਆ ਜਾ ਕੇ ਤੀਰਥਾਂ ਤੇ ਇਸ਼ਨਾਨ ਕਰਦੇ ਨੇ ਲੋਕ, ਤੇ ਕੀ ਵਾਹਿਗੁਰੂ ਜੀ ਉਹਨਾਂ ਨੂੰ ਲਾਇਕ ਕਰਦੇ ਨੇ? ਹੈ ਜੀ, ਕਿਉਂਕਿ ਇੱਕ ਪਰੰਪਰਾ ਬਣੀ ਹੋਈ ਹੈ, ਤੀਰਥ ਨਹਾਏ ਕੈ ਸਭ ਉਤਰੇ, ਕਿ ਜਿੰਨੇ ਮਰਜ਼ੀ ਪਾਪ ਕਮਾਓ, ਸਾਰੀ ਸਾਲ ਪਾਪ ਕਰੋ ਤੇ ਸਾਲ ਵਿੱਚ ਇੱਕ ਵਾਰੀ ਜਾ ਕੇ ਤੀਰਥਾਂ ਤੇ ਇਸ਼ਨਾਨ ਕਰ ਲਓ ਤੇ ਬਸ ਕਹੋ ਤੀਰਥ ਨਹਾਏ ਕੈ ਸਭ ਉਤਰੇ, ਸਾਰੇ ਫਿਰ ਕਹੋ ਵੀ ਹੁਣ ਲਹਿ ਗਏ ਸਾਰੇ, ਤੇ ਇਸ ਤਰ੍ਹਾਂ ਤੇ ਬਹੁਤ ਚੰਗੀ ਗੱਲ ਹੈ। ਗੁਰੂ ਸਾਹਿਬ ਕਹਿੰਦੇ ਇਸ ਤਰ੍ਹਾਂ ਨਹੀਂ ਹੁੰਦਾ ਭਾਈ, ਵਾਹਿਗੁਰੂ ਨੂੰ ਭਾਉਣ ਵਾਲੇ ਕੰਮ ਕਰੋ, ਜਿਸ ਗੱਲ ਤੇ ਰੱਬ ਖੁਸ਼ ਹੋਵੇ, ਉਹ ਪਰਮਾਤਮਾ ਪ੍ਰਸੰਨ ਹੋਵੇ, ਐਸੇ ਕਾਰਜ ਕਰੋ। ਤੇ ਪਰਮਾਤਮਾ ਕਦੋਂ ਪ੍ਰਸੰਨ ਹੁੰਦਾ? ਗੁਰੂ ਉਦੋਂ ਪ੍ਰਸੰਨ ਹੁੰਦਾ ਜਦੋਂ ਤੁਸੀਂ ਵਾਹਿਗੁਰੂ ਨੂੰ ਜਪਦੇ ਹੋ, ਸਿਮਰਨ ਕਰਦੇ ਹੋ। ਇਸ ਲਈ ਗੁਰੂ ਸਾਹਿਬ ਜੀ ਕਹਿੰਦੇ, ਜੇਤੀ ਸਿਰਠ ਉਪਾਈ ਵੇਖਾਂ, ਬਿਨ ਕਰਮਾ ਕੇ ਮਿਲੈ ਲਈ। ਜਿੱਥੇ ਮਰਜ਼ੀ ਚਲੇ ਜਾਓ, ਬਿਨ ਕਰਮਾ ਕਿਛ ਪਾਈਏ ਨਾਹੀ, ਜੇ ਬਹੁ ਤੇਰਾ ਧਾਵੈ। ਜਿੰਨੀ ਵੀ ਸ੍ਰਿਸ਼ਟੀ ਉਪਾਈ ਹੈ, ਜਿੰਨਾ ਸੰਸਾਰ ਬਣਾਇਆ ਰੱਬ ਨੇ, ਵਾਹਿਗੁਰੂ ਨੇ, ਤੇ ਉਹਦੇ ਵਿੱਚ ਮੈਂ ਵੇਖ ਰਿਹਾ ਹਾਂ, ਗੁਰੂ ਸਾਹਿਬ ਕਹਿੰਦੇ ਕਿ ਕਰਮਾਂ ਤੋਂ ਬਿਨਾਂ ਕੁਝ ਪ੍ਰਾਪਤ ਨਹੀਂ ਹੁੰਦਾ। ਕਰਮ ਦੋ ਤਰ੍ਹਾਂ ਦੇ ਨੇ, ਇੱਕ ਉਹ ਕਰਮ ਨੇ ਜਿਹੜੇ ਆਪਾਂ ਕਰਦੇ ਹਾਂ, ਚੰਗੇ ਕਰਮ, ਜਿਹਨੂੰ ਕਿਰਤ ਕਰਨੀ ਕਹਿੰਦੇ ਆ। ਕਿਰਤ ਕਰਨਾ ਤੇ ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਛਕਣਾ, ਗੁਰੂ ਸਾਹਿਬ ਨੇ ਦੱਸਿਆ। ਜਿਹੜੇ ਕਰਮ ਕਰਨੇ, ਇਹ ਸਾਡਾ ਕੰਮ ਹੈ, ਤੇ ਕਰਮਾਂ ਵਿੱਚ ਲਿਖਣਾ, ਲੇਖ ਲਿਖਣਾ, ਇਹ ਰੱਬ ਦਾ ਕੰਮ ਹੈ। ਇਸ ਲਈ ਚੰਗੇ ਕੰਮ ਕਰੋ ਤੇ ਤੁਹਾਡੇ ਲੇਖ ਵੀ ਚੰਗੇ ਬਣ ਜਾਣਗੇ, ਮਾੜੇ ਕੰਮ ਕਰੋਗੇ ਤੇ ਲੇਖ ਵੀ ਮਾੜੇ ਲਿਖੇ ਜਾਣਗੇ। ਇਸ ਤਰ੍ਹਾਂ ਨਹੀਂ ਹੁੰਦਾ ਕਿ ਜੇ ਤੁਸੀਂ ਮਾੜੇ ਕੰਮ ਕਰੋ ਤੇ ਲੇਖ ਤੁਹਾਡੇ ਚੰਗੇ ਲਿਖ ਦਵੇ ਰੱਬ, ਐਸਾ ਨਹੀਂ ਹੁੰਦਾ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਚੰਗੇ ਤੇ ਮਾੜੇ ਕੰਮ ਇਹ ਰੱਬ ਦੇ ਹਜ਼ੂਰ ਵਾਚੇ ਜਾਂਦੇ ਨੇ, ਦੇਖੇ ਜਾਂਦੇ ਨੇ, ਪਰਖੇ ਜਾਂਦੇ ਨੇ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਕਿ ਭਾਈ, ਜਿੰਨੀ ਸ੍ਰਿਸ਼ਟੀ ਪ੍ਰਮਾਤਮਾ ਨੇ ਪੈਦਾ ਕੀਤੀ ਹੈ, ਮੈਂ ਵੇਖ ਰਿਹਾ ਹਾਂ ਕਿ ਕਰਮਾਂ ਤੋਂ ਬਿਨਾਂ ਕੁਝ ਵੀ ਨਹੀਂ ਪ੍ਰਾਪਤ ਹੁੰਦਾ। ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਗੁਰ ਕੀ ਸਿੱਖ ਸੁਣੀ। ਇਸ ਮਤ ਵਿੱਚ ਹੀ ਰਤਨ ਜਵਾਹਰ ਤੇ ਮਾਣਕ, ਇਹ ਕੀਮਤੀ ਹੀਰੇ ਮੋਤੀ ਜਵਾਹਰਾਤ ਪ੍ਰਗਟ ਹੋ ਜਾਣ। ਜੇਕਰ ਗੁਰੂ ਦੀ ਇੱਕ ਗੱਲ ਨੂੰ ਸੁਣ ਲਓ, ਗੁਰੂ ਦੀ ਇੱਕ ਸਿੱਖਿਆ ਨੂੰ ਧਾਰਨ ਕਰ ਲਓ। ਕਿਹੜੀ ਸਿੱਖਿਆ? ਗੁਰਾ ਇਕ ਦੇਹ ਬੁਝਾਈ, ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਗੁਰਾਂ ਨੇ ਸਾਨੂੰ ਇੱਕ ਗੱਲ ਸਮਝਾ ਦਿੱਤੀ ਹੈ, ਬੁਝਾ ਦਿੱਤੀ ਹੈ ਕਿ ਭਾਈ ਸਾਰੇ ਹੀ ਜੀਵਾਂ ਦਾ ਸਿਰਜਣਹਾਰ, ਪਾਲਣਹਾਰ ਉਹ ਅਕਾਲ ਪੁਰਖ ਵਾਹਿਗੁਰੂ ਮੈਨੂੰ ਭੁੱਲ ਨਾ ਜਾਵੇ, ਮੈਂ ਉਹਨੂੰ ਵਿਸਰ ਨਾ ਜਾਵਾਂ, ਮੇਰੇ ਚੇਤੇ ਤੋਂ ਲਹਿ ਨਾ ਜਾਵੇ, ਉਹਨੂੰ ਮੈਂ ਚੇਤੇ ਰੱਖਾਂ ਹਰ ਵੇਲੇ। ਜਦੋਂ ਅਸੀਂ ਉਸ ਮਾਲਕ ਦੇ ਨਾਲ ਜੁੜਾਂਗੇ, ਉਹਨੂੰ ਚੇਤੇ ਰੱਖਾਂਗੇ, ਤੇ ਸਾਡੀ ਇਹ ਜਿਹੜੀ ਮੱਤ ਹੈ, ਇਹ ਮੱਤ ਜਿਹੜੀ ਉਹ ਹੀਰੇ ਜਵਾਹਰਾਤਾਂ ਦੇ ਨਾਲ ਭਰ ਜਾਵੇਗੀ, ਕਿਉਂਕਿ ਗੁਰ ਕਾ ਸ਼ਬਦ ਰਤਨ ਹੈ, ਹੀਰੇ ਜਿਤ ਜੜਾਓ, ਸ਼ਬਦ ਰਤਨ ਜਿਤ ਮਨ ਲਾਗਾ, ਇਹੋ ਹੋਆ ਸਮਾਓ। ਗੁਰੂ ਦਾ ਸ਼ਬਦ ਰਤਨ ਹੈ, ਕੀਮਤੀ ਹੀਰਾ ਹੈ। ਇਸ ਕਰਕੇ ਗੁਰੂ ਦੇ ਸ਼ਬਦ ਨੂੰ ਪੱਲੇ ਬੰਨ੍ਹ ਲਓ। ਐ ਭਾਈ, ਇਹ ਮੱਤ ਵਿੱਚ ਹੀ ਇਹ ਸਾਰੇ ਹੀ ਕੀਮਤੀ ਖਜ਼ਾਨੇ ਪ੍ਰਗਟ ਹੋ ਜਾਣਗੇ, ਜੇ ਗੁਰਾਂ ਦੇ ਇੱਕ ਬਚਨ ਨੂੰ ਸੁਣ ਲਓਗੇ ਕਿ ਉਹ ਮਾਲਕ ਸ੍ਰਿਸ਼ਟੀ ਦਾ ਸਿਰਜਣਹਾਰ ਮੈਨੂੰ ਭੁੱਲ ਨਾ ਜਾਵੇ। ਇਸ ਤਰ੍ਹਾਂ ਇਹ ਕਥਾ ਵਾਰਤਾ ਜਿਹੜੀ ਛੇਵੀਂ ਪੌੜੀ ਸਮਾਪਤ ਹੁੰਦੀ ਹੈ। ਅੱਗੇ ਸੱਤਵੀਂ ਚੱਲੀ। ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ। ਜੇ ਚਾਰੇ ਯੁੱਗਾਂ ਦੀ ਉਮਰ ਬਣ ਜਾਵੇ ਮਨੁੱਖ ਦੀ, ਚਾਰੇ ਯੁੱਗਾਂ ਤੱਕ ਜਿਉਂਦਾ ਰਵੇ, ਸਤਯੁਗ ਵੀ, ਤ੍ਰੇਤੇ, ਦੁਆਪਰ ਤੇ ਕਲਯੁਗ। ਦੇਖੋ ਹੁਣ ਕਲਯੁਗ ਹੈ ਤੇ ਕੋਈ ਵੀ ਜਿਹੜਾ ਜੀਵ ਸਤਯੁਗ ਦਾ ਸਾਨੂੰ ਦਿਖਾਈ ਨਹੀਂ ਦਿੰਦਾ, ਨਾ ਕੋਈ ਦੁਆਪਰ ਦਾ ਤੇ ਨਾ ਤ੍ਰੇਤੇ ਯੁੱਗ ਦਾ ਕੋਈ ਬੰਦਾ, ਮਨੁੱਖ, ਪਸ਼ੂ, ਪੰਛੀ ਸਾਨੂੰ ਦਿਖਾਈ ਦਿੰਦਾ, ਕਿਉਂਕਿ ਸਾਰੇ ਚਲੇ ਗਏ। ਤੇ ਗੁਰੂ ਸਾਹਿਬ ਕਹਿੰਦੇ ਵੀ ਜੇ ਮਨੁੱਖ ਦੀ ਉਮਰ ਇੰਨੀ ਹੋ ਜਾਵੇ, ਚਾਰੇ ਯੁੱਗਾਂ ਦਾ ਉਹ ਮਾਲਕ ਬਣ ਜਾਵੇ, ਚਾਰੇ ਯੁੱਗਾਂ ਦੀ ਉਮਰ ਉਹਦੀ ਔਰ ਉਸ ਤੋਂ ਵੀ 10 ਗੁਣਾ ਹੋਰ ਵੱਧ ਜਾਵੇ ਜੇਕਰ, ਨਵਾਂ ਖੰਡਾਂ ਵਿੱਚ ਜਾਣੀਏ ਨਾਲ ਚੱਲੈ ਸਭ ਕੋਏ। ਨਵਾਂ ਖੰਡਾਂ ਵਿੱਚ, ਨੌ ਖੰਡ ਜਿਹੜੇ ਨੇ, ਇਸ ਸ੍ਰਿਸ਼ਟੀ ਦੇ ਜਿਹੜੇ ਨੌ ਟੁਕੜੇ ਨੇ, ਉਹਨਾਂ ਨੂੰ ਖੰਡ ਆਖਿਆ ਗੁਰੂ ਸਾਹਿਬ ਨੇ। ਨਵਾਂ ਖੰਡਾਂ ਵਿੱਚ ਜਾਣ ਲਓ ਕਿ ਸਾਰੇ ਉਹਦੇ ਹੁਕਮ ਵਿੱਚ ਚੱਲਦੇ ਹੋਣ, ਨਾਲ ਚੱਲੇ ਸਭ ਕੋਇ, ਉਹਦੇ ਹੁਕਮ ਦੇ ਨਾਲ ਸਾਰੇ ਹੀ ਚੱਲਦੇ ਹੋਣ ਜੇਕਰ, ਤੇ ਉਮਰ ਹੋ ਜਾਵੇ ਚਾਰ ਯੁੱਗਾਂ ਤੋਂ ਹੋਰ 10 ਗੁਣੇ, ਭਾਵ 40 ਯੁੱਗਾਂ ਦੀ ਉਮਰ ਉਹਦੀ ਹੋ ਜਾਵੇ। ਚੰਗਾ ਨਾਮ ਰਖਾਇ ਕੈ ਜਸ ਕੀਰਤ ਜਗ ਲੇ, ਤੇ ਚੰਗਾ ਨਾਮ ਆਪਣੀ ਵਡਿਆਈ ਬਣਾ ਲਵੇ। ਲੋਕ ਉਹਦੀ ਉਪਮਾ ਕਰਨ ਵੀ ਇਹਦੇ ਵਰਗਾ ਤੇ ਕੋਈ ਬੰਦਾ ਹੀ ਨਹੀਂ, ਤੇ ਬਹੁਤ ਹੀ ਚੰਗਾ ਬੰਦਾ। ਇਸ ਤਰ੍ਹਾਂ ਚੰਗਿਆਈਆਂ ਦਾ ਮਾਲਕ ਬਣ ਜਾਵੇ, ਦੁਨੀਆ ਵਿੱਚ ਜਸ ਖੱਟ ਲਵੇ, ਕੀਰਤ ਦੁਨੀਆ ਵਿੱਚ ਉਹਦੀ ਹੋ ਜਾਵੇ ਚਾਰੋਂ ਪਾਸੇ। ਹਾਂਜੀ, ਕਿਰਤੀ ਫੈਲ ਜਾਵੇ, ਵਡਿਆਈ ਫੈਲ ਜਾਵੇ ਚਾਰੋਂ ਪਾਸੇ, ਲੋਕ ਉਹਦਾ ਜਸ ਵੀ ਕਰ ਦੇਣ, ਉਹਦੀ ਵਡਿਆਈ ਗਾਉਂਦੇ ਹੋਣ।
ਉਹਦੇ ਬਾਵਜੂਦ ਵੀ ਗੁਰੂ ਸਾਹਿਬ ਕਹਿੰਦੇ, ਜੇ ਤਿਸ ਨਦਰ ਨ ਆਵਈ ਤਾਂ ਬਾਤ ਨਾ ਪੁੱਛੈ ਕੇ। ਐ ਭਾਈ, ਜੇ ਉਸ ਮਾਲਕ ਨੂੰ ਤੁਸੀਂ ਨਜ਼ਰ ਨਾ ਆਓ, ਉਹ ਮਾਲਕ ਦੀ ਨਜ਼ਰ ਤੋਂ ਪਰੇ ਹੋ ਜਾਓ, ਤਾਂ ਫਿਰ ਕੋਈ ਵੀ ਤੁਹਾਡੀ ਗੱਲ ਨਹੀਂ ਪੁੱਛੇਗਾ। ਐਸਾ ਸਮਾਂ ਆ ਜਾਏਗਾ, ਐਸੀ ਜ਼ਿੰਦਗੀ ਬਣ ਜਾਏਗੀ। ਕਿਉਂਕਿ ਜਿੰਨੀ ਵਡਿਆਈਆਂ ਨੇ, ਇਹ ਸਾਰੀ ਵਡਿਆਈਆਂ ਪਰਮਾਤਮਾ ਵਾਹਿਗੁਰੂ ਦੀ ਨਿਗਾਹ ਦੇ ਨਾਲ ਹਨ, ਉਹਦੀ ਨਜ਼ਰ ਦੇ ਨਾਲ ਨੇ। ਹਾਂਜੀ, ਨਜ਼ਰ ਉਪੱਠੀ ਜੇ ਕਰੇ ਸੁਲਤਾਨਾ ਘਾਉ ਕਰਾਏਂਦਾ। ਸੁਲਤਾਨ ਵੀ ਘਾਹ ਖਾਣ ਲੱਗ ਜਾਂਦੇ, ਖੋਤਣ ਲੱਗ ਜਾਂਦੇ ਨੇ, ਜੇ ਵਾਹਿਗੁਰੂ ਦੀ ਨਜ਼ਰ ਉਪੱਠੀ ਹੋ ਜਾਵੇ, ਪਾਸੇ ਹੋ ਜਾਵੇ। ਇਸ ਕਰਕੇ ਸਾਰਾ ਹੀ ਉਸ ਪਰਮਾਤਮਾ ਦੀ ਨਜ਼ਰ ਤੇ ਹੈ। ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਪਰਮੇਸ਼ਵਰ ਦੀ ਨਜ਼ਰ ਦੇ ਨਾਲ ਨਿਹਾਲ ਹੋਣਾ ਕਰੀਏ। ਇਸ ਕਰਕੇ ਵਾਹਿਗੁਰੂ ਦੀ ਨਜ਼ਰ ਮੰਗੋ, ਐ ਮਾਲਕ ਤੂੰ ਸਾਡੇ ਤੇ ਮਿਹਰ ਕਰ, ਤੂੰ ਸਾਡੇ ਤੇ ਆਪਣੀ ਨਜ਼ਰ ਕਰ, ਨਜ਼ਰ ਸਵੱਲੀ ਰੱਖ। ਮਹਾਰਾਜ ਕਹਿੰਦੇ, ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੁੱਖ ਵਿਦਾਰਿਓ। ਇਹ ਵੀ ਇੱਕ ਨਜ਼ਰ ਹੈ ਕਿ ਵਾਹਿਗੁਰੂ ਆਪਣੇ ਦਾਸਾਂ ਵੱਲ ਇਸ ਤਰ੍ਹਾਂ ਦੀ ਕਿਰਪਾ ਭਰੇ ਨੈਣਾਂ ਦੇ ਨਾਲ ਤੱਕਦਾ ਕਿ ਉਹਦੇ ਸਾਰੇ ਦੁੱਖ ਜਿਹੜੇ ਹਨ ਉਹ ਦੂਰ ਕਰ ਦਿੰਦਾ। ਇਸ ਕਰਕੇ ਮਹਾਰਾਜ ਜੀ ਕਹਿੰਦੇ, ਭਾਵੇਂ ਐਡੀ ਲੰਬੀ ਉਮਰ ਹੋ ਜਾਵੇ, ਭਾਵੇਂ ਨੌਆਂ ਖੰਡਾਂ ਵਿੱਚ ਹਰ ਪਾਸੇ ਉਹਦੀ ਜੈ ਜੈਕਾਰ ਹੁੰਦੀ ਹੋਵੇ, ਪਰ ਵਾਹਿਗੁਰੂ ਦੀ ਨਜ਼ਰ ਜੇ ਉਹਦੇ ਉੱਤੇ ਨਾ ਹੋਵੇ, ਪਰੇ ਹੋ ਜਾਵੇ, ਨਜ਼ਰ ਤੋਂ ਡਿੱਗ ਪਵੇ, ਤੇ ਫਿਰ ਕੋਈ ਉਹਦੀ ਗੱਲ ਨਹੀਂ ਪੁੱਛੇਗਾ ਜੀ। ਕੀਟਾਂ ਅੰਦਰ ਕੀਟ ਕਰ ਦੋਸੀ ਦੋਸ ਧਰੇ। ਫਿਰ ਤੇ ਐਸਾ ਹੋਏਗਾ ਕਿ ਕੀੜਾਂ ਦੇ ਅੰਦਰ ਜਿਹੜਾ ਕੀੜਾ ਹੋਏਗਾ ਨਾ, ਸਭ ਤੋਂ ਨੀਵਾਂ ਕੀੜਾ, ਉਹ ਵੀ ਉਹਨਾਂ ਵਿੱਚੋਂ ਦੋਸ਼ ਕੱਢਣ ਲੱਗ ਜਾਏਗਾ, ਹੈ ਨਾ। ਕਈ ਵਾਰੀ ਆਪਾਂ ਦੇਖਦੇ ਹਾਂ ਨਾ ਵੀ ਕੋਈ ਮਨੁੱਖ ਦੇ ਵਿੱਚੋਂ ਕੋਈ ਕਿਸੇ ਬੰਦੇ ਦੀ ਕੋਈ ਗਲਤੀ ਫੜੀ ਜਾਂਦੀ ਹੈ। ਜਦੋਂ ਦੇਖੋ ਮਨੁੱਖ ਜਦੋਂ ਚੰਗਾ ਕੰਮ ਵੀ ਕਰਦਾ ਤੇ ਮਨੁੱਖ ਤੋਂ ਗਲਤੀਆਂ ਵੀ ਹੋ ਜਾਂਦੀਆਂ ਨੇ। ਜਦੋਂ ਕਿਸੇ ਮਨੁੱਖ ਤੋਂ ਕੋਈ ਗਲਤੀ ਹੋ ਜਾਵੇ ਤਾਂ ਫਿਰ ਕਹਿੰਦੇ ਜਿਹੜੇ ਮਨੁੱਖ ਭਾਵੇਂ ਉਹਦੇ ਬਰਾਬਰ ਦੇ ਨਾ ਹੋਣ, ਉਸ ਤੋਂ ਭਾਵੇਂ ਨੀਵੇਂ ਕਿੰਨੇ ਹੋਣ, ਹਾਂਜੀ, ਹੋਰ ਵੀ ਮਾੜੇ ਹੋਣ, ਝੂਠ ਬੋਲਦੇ ਹੋਣ, ਚੋਰੀ ਕਰਦੇ ਹੋਣ, ਹਾਂਜੀ, ਡਕੈਤੀ ਕਰਦੇ ਹੋਣ, ਲੋਕਾਂ ਨਾਲ ਠੱਗੀਆਂ ਮਾਰਦੇ ਹੋਣ, ਹਾਂਜੀ, ਉਹਨਾਂ ਨੂੰ ਵੀ ਮੌਕਾ ਮਿਲ ਜਾਂਦਾ, ਫਿਰ ਉਹ ਵੀ ਗੱਲਾਂ ਕਰਨ ਲੱਗ ਜਾਂਦੇ ਨੇ। ਤੇ ਗੁਰੂ ਸਾਹਿਬ ਕਹਿੰਦੇ ਐਸੇ ਤਰ੍ਹਾਂ ਭਾਈ ਜਦੋਂ ਪਰਮਾਤਮਾ ਦੀ ਨਜ਼ਰ ਤੋਂ ਪਰੇ ਹੋ ਜਾਓਗੇ, ਨੀਵੇਂ ਤੋਂ ਨੀਵੇਂ ਬੰਦੇ ਜਿਹੜੇ ਆ ਉਹ ਤੁਹਾਡੇ ਵਿੱਚੋਂ ਦੋਸ਼ ਕੱਢਣ ਲੱਗ ਜਾਣਗੇ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤੀਆਂ ਗੁਣ ਦੇ। ਉਹ ਪਰਮੇਸ਼ਵਰ ਜੀ ਨਿਰਗੁਣ ਹੈ, ਰਾਖ ਲਿਆ ਸੰਤਨ ਕਾ ਸਦਕਾ, ਸਤਿਗੁਰ ਢਾਕ ਲਿਆ ਮੋਇ ਪਾਪੀ ਪੜਦਾ। ਹਾਂਜੀ, ਤੇ ਪਰਮਾਤਮਾ ਨਿਰਗੁਣ ਹੈ, ਉਹ ਪਰਮਾਤਮਾ ਸਾਰੇ ਗੁਣਾਂ ਦਾ ਮਾਲਕ ਹੈ। ਪਰਮੇਸ਼ਵਰ ਜਿਹੜਾ, ਉਹ ਇਸ ਤਰ੍ਹਾਂ ਕਿਸੇ ਦੂਜੇ ਸੰਸਾਰ ਦੇ ਲੋਕਾਂ ਦੀ ਤਰ੍ਹਾਂ ਨਹੀਂ ਕਿ ਆਪਣੀ ਸਿਫਤ ਤੇ ਆਪਣੀ ਵਡਿਆਈ ਕਰਾਉਂਦਾ ਪਿਆ, ਨਹੀਂ। ਮਹਾਰਾਜ ਕਹਿੰਦੇ, ਗੁਣਾਂ ਦਾ ਮਾਲਕ ਹੋ ਕੇ ਵੀ ਉਹ ਕਦੇ ਆਪਣੀ ਵਡਿਆਈ ਨਹੀਂ ਕਰਾਉਂਦਾ। ਪਰ ਜਿਹੜੇ ਗੁਣਵੰਤ ਬੰਦੇ ਹਨ, ਗੁਣਵੰਤ ਗੁਣੀ ਬੰਦੇ ਜਿਹੜੇ ਨੇ, ਗੁਣਾਂ ਵਾਲੇ ਬੰਦੇ ਜਿਹੜੇ ਨੇ, ਉਹਨਾਂ ਨੂੰ ਉਹ ਗੁਣ ਕਰਦਾ। ਨਾਨਕ ਨਿਰਗੁਣ ਗੁਣ ਕਰੇ। ਜਿਹੜੇ ਨਿਰਗੁਣ ਹਨ, ਜਿਨ੍ਹਾਂ ਕੋਲ ਗੁਣ ਕੋਈ ਨਹੀਂ, ਉਹਨਾਂ ਨੂੰ ਵੀ ਆਪਣੀ ਬਖਸ਼ਿਸ਼ਾਂ ਕਰਕੇ ਗੁਣਾਂ ਨਾਲ ਭਰ ਦਿੰਦਾ। ਤੇ ਜਿਹੜੇ ਗੁਣਵੰਤੇ ਹਨ, ਜਿਨ੍ਹਾਂ ਕੋਲ ਗੁਣ ਨੇ, ਗੁਣੀ ਮਨੁੱਖ ਨੇ, ਉਹਨਾਂ ਗਿਆਨਵਾਨ ਤੇ ਗੁਣੀ ਮਨੁੱਖਾਂ ਨੂੰ ਹੋਰ, ਮਨੁੱਖ ਨੂੰ ਹੋਰ ਗੁਣ ਦਿੰਦਾ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ। ਨਿਰਗੁਣਾਂ ਨੂੰ ਗੁਣ ਕਰਦਾ, ਗੁਣਾਂ ਵਾਲਿਆਂ ਨੂੰ ਹੋਰ ਗੁਣਾਂ ਦੇ ਨਾਲ ਭਰ ਦਿੰਦਾ। ਤੇ ਮਹਾਰਾਜ ਕਹਿੰਦੇ ਆ ਕਿ ਐਸਾ ਪਰਮੇਸ਼ਰ ਹੈ, ਪਰ ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ, ਤੇਹਾ ਕੋਈ ਨਾ ਸੂਝਈ ਜੇ ਤਿਸ ਗੁਣ ਕੋਈ ਕਰੇ। ਪਰ ਦੁਨੀਆ ਵਿੱਚ ਇੱਕ ਇਸ ਤਰ੍ਹਾਂ ਦਾ ਕੋਈ ਮਨੁੱਖ ਨਹੀਂ ਜਿਹੜਾ ਕਹੇ ਕਿ ਬਈ ਮੈਂ ਰੱਬ ਨੂੰ ਗੁਣ ਕਰਦਾ, ਮੈਂ ਰੱਬ ਨੂੰ ਇਹ ਚੀਜ਼ ਦਿੱਤੀ ਹੈ। ਰੱਬ ਸਾਨੂੰ ਸਾਰਾ ਕੁਝ ਦੇਈ ਜਾਂਦਾ, ਸਾਰੀ ਵਸਤੂਆਂ, ਸਾਰੇ ਪਦਾਰਥ ਦਿੰਦਾ, ਸਾਡੇ ਤੇ ਬਖਸ਼ਿਸ਼ਾਂ ਤੇ ਰਹਿਮਤ ਕਰਦਾ, ਸਾਡੇ ਤੇ ਗੁਣ ਕਰਦਾ ਰਹਿੰਦਾ। ਪਰ ਸੰਸਾਰ ਵਿੱਚ ਐਸਾ ਕੋਈ ਮਨੁੱਖ ਨਹੀਂ ਜਿਹੜਾ ਰੱਬ ਦੇ ਉੱਤੇ ਗੁਣ ਕਰਦਾ ਹੋਵੇ, ਰੱਬ ਤੇ ਮਿਹਰ ਕਰਦਾ ਹੋਵੇ, ਕੋਈ ਨਹੀਂ ਹੈ। ਤੇਹਾ ਕੋਈ ਨਾ ਸੂਝਈ ਜੇ ਤਿਸ ਗੁਣ ਕੋਇ ਕਰੇ। ਸੰਸਾਰ ਦਾ ਐਸਾ ਕੋਈ ਵਿਅਕਤੀ ਨਹੀਂ ਜਿਹੜਾ ਰੱਬ ਦੇ ਉੱਤੇ ਕੋਈ ਗੁਣ ਕਰਦਾ ਹੋਵੇ, ਮਿਹਰਬਾਨੀ ਕਰਦਾ ਹੋਵੇ ਜਾਂ ਕਰਨ ਦੇ ਸਮਰੱਥ ਹੋਵੇ। ਭਾਈ ਸਾਰੇ ਹੀ, ਭਾਵੇਂ ਕੋਈ ਛੋਟਾ ਤੇ ਭਾਵੇਂ ਵੱਡਾ, ਕੋਈ ਮਾੜਾ ਤੇ ਚੰਗਾ, ਸਾਰੇ ਮੰਗਦੇ ਆ ਕਿ ਵਾਹਿਗੁਰੂ ਜੀ ਸਾਨੂੰ ਕਿਰਪਾ ਕਰ, ਸਾਡੇ ਤੇ ਬਖਸ਼ਿਸ਼ ਕਰ। ਸਾਰੇ ਉਹਦੀ ਬਖਸ਼ਿਸ਼ਾਂ ਦੇ ਪਾਤਰ ਬਣਨਾ ਚਾਹੁੰਦੇ ਨੇ, ਪਰ ਕੋਈ ਉਸ ਤੇ ਗੁਣ ਕਰਨ ਵਾਲਾ ਨਹੀਂ ਹੈ। ਪਰਮਾਤਮਾ ਸਾਰੇ ਹੀ ਗੁਣਾਂ ਦਾ ਮਾਲਕ ਹੈ। ਸੋ ਸਾਰਿਆਂ ਦਾ ਹੀ ਧੰਨਵਾਦ, ਭੁੱਲਾਂ ਚੁੱਕਾਂ ਦੀ ਖਿਮਾ। ਇਹ ਸੱਤਵੀਂ ਪੌੜੀ ਅੱਜ ਆਪਾਂ ਸੰਪੂਰਨ ਕੀਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।